ਗੁਰਸਿਮਰਨ ਸਿੰਘ ਮੰਨ ਦੇ ਵੱਲੋਂ ਬਟਾਲਾ ਦੇ ਵਿਖੇ ਅੰਮ੍ਰਿਤਪਾਲ ਮਹਿਰੋ ਅਤੇ ਸ਼ੈਜਾਤ ਪੱਟੀ ਦਾ ਪਤਲਾ ਫੋਕਿਆ ਗਿਆ ਇਸ ਮੌਕੇ ਗਲਬਾਤ ਦੇ ਦੌਰਾਨ ਗੁਰਸਿਮਰਨ ਮੰਨ ਨੇ ਕਿਹਾ ਕਿ ਮਹਿਰੋ ਨਿਹੰਗ ਦੇ ਬਾਣੀ ਦੇ ਵਿੱਚ ਨਕਲੀ ਸਿੱਖ ਹੈ ਸਿੱਖ ਕਦੇ ਵੀ ਕਿਸੇ ਔਰਤ ਦਾ ਕਤਲ ਨਹੀਂ ਕਰਦਾ ਨਾ ਹੀ ਕਿਸੇ ਦੀ ਜਾਨ ਲੈ ਕੇ ਪਛਦਾ ਹੈ ਇਹ ਨਕਲੀ ਸਿੱਖ ਹੈ ਜੋ ਕਿ ਕਿਸੇ ਨੂੰ ਕੋਈ ਧਮਕੀ ਮਿਲਦੀ ਹੈ ਤਾਂ ਉਹ ਸਭ ਤੋਂ ਪਹਿਲਾ ਪ੍ਰਸ਼ਾਸਨ ਦੇ ਕੋਲ ਜਾਵੇ ਪ੍ਰਸ਼ਾਸਨ ਬਹੁਤ ਸਖਤ ਹੈ ਹਰ ਪੰਜਾਬੀ ਨੂੰ ਅਪੀਲ ਕਰਦੇ ਕਿ ਉਹਨਾਂ ਨੇ ਕਿਹਾ ਹੈ ਕਿ ਮਹਿਰੋ ਦਾ ਹਰ ਕੋਈ ਜੰਮ ਕੇ ਵਿਰੋਧ ਕਰੇ ਹਿੰਗੋ ਅਮਰਤਪਾਲ ਮੈਰੋ ਸ਼ਹਿਜ਼ਾਦ ਪੱਟੀ ਦਾਜ ਸੁਹਾਗ ਕੀਤਾ ਜ ਇਹ ਦੋਨੇ ਮਿਲ ਗਏ ਨੇ ਇਹ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ ਕੁੜੀ ਚੰਗੀ ਸੀ ਮਾੜੀ ਸੀ ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਲੇਕਿਨ ਇਹ ਲੋਕ ਅਮਰਤਪਾਲ ਮੈਰੋ ਬਲੈਕਮੇਲਰ ਆਦਮੀ ਆ ਹੈ ਬਲਾਤਕਾਰੀ ਆ ਹੈ ਔਰ ਕਤਲਾ ਹੈ ਅਮਰਤਪਾਲ ਮੈਰੋ ਦੇ ਹਰ ਰੋਜ਼ ਪੁੱਤਲੇ ਭੂ ਕੋ ਇਹ ਕਹਿ ਰਿਹਾ ਗੁਰਸਿਮਰਨ ਸਿੰਘ ਮੰਡ ਅਪੀਲ ਕਰ ਰਿਹਾ ਲੋਕਾਂ ਨੂੰ ਪਰ ਇੱਕ ਹੋਰ ਅਪੀਲ ਵੀ ਕਰ ਰਿਹਾ ਅਮਰਤਪਾਲ ਮੈਰੋ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹਰ ਵਿਅਕਤੀ ਇਹਦਾ ਵਿਰੋਧ ਕਰੇ ਨਾ ਕਿ ਇਹਦਾ ਸਾਥ ਦੇਵੇ ਇਹ ਖੁਦ ਗਿੱਦਰ ਦੀ ਲਾਜ ਭੱਜ ਗਿਆ ਬਾਹਰ ਅਗਰ ਮਰਦ ਹੁੰਦਾ ਤਾਂ ਬੜੋਸ ਦੇ ਸਾਹਮਣੇ ਪੇਚ ਹੁੰਦਾ ਆਪਣੇ ਨਾਲ ਦੇ ਸਾਥੀਆਂ ਦੇ ਧੋਖਾ ਦੇ ਕੇ ਆ ਬਾਰ ਭੱਜ ਗਿਆ ਇਹਨੇ ਪਹਿਲਾਂ ਵੀ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਅਮਰਜ਼ਰ ਸਾਹਿਬ ਦੇ ਬਾਹਰ ਸਟੈਚੂ ਲੱਗੇ ਸੀ ਉਹ ਤੜਵਾਏ ਉਹਨਾਂ ਨੂੰ ਅੰਦਰ ਕਰਾਤਾ ਅੱਤੇ ਬਾਹਰੋਂ ਆਪ ਫੰਡਿੰਗ ਲੈ ਗਿਆ ਆਪ ਭੱਜ ਗਿਆ ਇਹ ਹਰ ਵਾਰ ਗਦਾਰ ਆ ਇਹ ਮੁੱਢੋਂ ਸਿੱਖ ਨਹੀਂ ਵਾਲਾ ਮੁੱਢੋ ਇਹ ਮੁੱਢੋਂ ਮੁਸਲਮਾਨ ਆ ਨਕਲੀ ਪਹਿਰਾਵਾ ਪਾ ਕੇ ਭੋਲੇ ਭਾਲੇ ਸਿੱਖਾਂ ਨੂੰ ਪੰਜਾਬੀਆਂ ਨੂੰ ਲੁੱਟਣ ਵਾਲਾ ਵਿਅਕਤੀ ਸੀ ਇਹ ਇਹ ਅੱਜ ਇਹ ਦबई ਦੀ ਸੈਰ ਕਰ ਰਿਆ ਮੈਨੂੰ ਇਹ ਵੀ ਡਰਾ ਕਿਤੇ ਲੰਡਨਾਂ ਨਾ ਭਾਜੇ ਦੋ ਨੰਬਰ ਖਾਤੇ 'ਚ ਇਹਨੂੰ ਪੰਜਾਬ ਪੁਲਿਸ ਤਰੰਤ ਫੜੇ ਇਹਨੂੰ ਇਨਕਾਊਂਟਰ ਜਿਹੜੀ ਪੰਜਾਬ ਪੁਲਿਸ ਕਰ ਰਹੀ ਆ ਬਹੁਤ ਵਧੀਆ ਕਰ ਰਹੀ ਆ ਲੱਤਾਂ 'ਚ ਗੋਲੀਆਂ ਬੱਜ ਰਹੀਆਂ ਨੇ ਇਹਦੇ ਛਾਤੀ 'ਚ ਬੱਜਣੀ ਚਾਹੀਦੀ ਸੀ ਗੋਲੀ ਪੰਜਾਬ ਪੁਲਿਸ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਸਾਡੇ ਪੰਜਾਬ ਨੂੰ ਕੁਛ ਨਹੀਂ ਹੋਣਾ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਨਾ ਮਾਂ ਥੋੜਾ ਸ਼ਾਂਤੀ ਰੱਖੋ ਜੇ ਤੁਹਾਨੂੰ ਕੋਈ ਤਕਲੀਫ ਆਉਂਦੀ ਹੈ ਜੇ ਥਾਣੇ ਚਲੇ ਜਾਓ ਪ੍ਰਸ਼ਾਸਨ ਕੋਲੇ ਚਲੇ ਜਾਓ ਤੁਹਾਨੂੰ ਡਰਨ ਦੀ ਲੋੜ ਨਹੀਂ ਮਾਫੀਆ ਨਾਲ ਵਾਂਗੂ ਕੰਟੈਂਟ ਆਪਦੇ ਬੰਦ ਕਰਨੇ ਆ ਬੰਦ ਕਰੋ ਨਹੀਂ ਪਾਉਣੇ ਆ ਮਾੜੇ ਮੋٹے ਸਹੀ ਪਾ ਲਓ ਜੇ ਗਲਤ ਆ ਬੰਦ ਕਰ ਦਿਓ ਜੇ ਤੁਹਾਡੇ ਉੱਤੇ ਤਾਲੀ ਭਾਰ ਚਲਦੀ ਆ ਜੇ ਸਰਕਾਰ ਕਹਿੰਦੀ ਆ ਇਸੇ ਤਰ੍ਹਾਂ ਚਲੋ ਮੈਂ ਸਰਕਾਰ ਨੂੰ ਵੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ ਜਿਹੜਾ ਪਰਫਾਰਮਾ ਬਣਾ ਦੋ ਵੀ ਸੋਸ਼ਲ ਮੀਡੀਆ ਤੇ ਆਹ ਕੰਮ ਕਰ ਸਕਦੇ ਆ ਆਹ ਕੰਮ ਨਹੀਂ ਕਰ ਸਕਦੇ ਕਿਉਂਕਿ ਲੋਕਾਂ ਨੇ ਇਕੱਲੇ ਇਕੱਲੇ ਨਹੀਂ 510 ਨਹੀਂ ਹੈ ਗਿਆ ਪੰਜਾਬ ਦੀ ਕੋਹੜਾ ਲੋਕਰੇ ਕਿਹਨਾਂ ਕਰ ਉਹਨੂੰ ਮਾਰੋਗੇ ਤੁਸੀਂ ਇਹ ਪਿਆਰ ਨਾਲ ਸਮਝਾਉਣ ਵਾਲੀ ਗੱਲ ਆ ਇਹਨਾਂ ਲੋਕਾਂ ਦਾ ਧਾਰ ਰੋਟੀ ਦਾ ਬੰਦੋਬਸਤ ਕਰਿਓ ਜੇ ਐਸਜੀਪੀਸੀ ਅਤਵਾਦੀਆਂ ਨੂੰ 20000 ਰੁਪਏ ਦੇ ਰਹੀ ਆ ਤਾਂ ਵੀ 20000 ਇਹਨਾਂ ਨੂੰ ਦੇ ਦਿੰਦੇ ਇਹਨਾਂ ਦੀ ਰੋਟੀ ਰੋਜੀ ਚੱਲ ਜਣੀ ਸੀ ਇਹਨਾਂ ਦਾ ਜਿਹੜਾ ਤੁਸੀਂ ਲੋਕਾਂ ਰੋਣਾ ਪਾਇਆ ਕੰਟੈਂਟ ਮਾੜੇ ਆ ਲੋਕ ਦੇਖਦੇ ਕਿਉਂ ਨੇ ਲੋਕ ਬਲੌਕ ਮਾਰਨ ਦਵਾਰ ਚੜ ਰਹੀ ਨਹੀਂ ਉਹ ਇਸ ਕਰਕੇ ਨਾ ਲੋਕਾਂ ਨੂੰ ਵੀ ਕਹਾਉਂਦਾ